ਜਲੰਧਰ ਦੇ ਵਿੱਚ ਫਿਰ ਤੋਂ ਲਤੀਫਪੁਰਾ ਵਰਗਾ ਮੰਜ਼ਰ ਵੇਖਣ ਨੂੰ ਮਿਲੇਗਾ ਦਰਸਾਦੀ ਰਾਕੇ ਦੇ ਵਿੱਚ ਗਾਜ ਡਿੱਗਣ ਵਾਲੀ ਹੈ ਜਲੰਧਰ ਦੇ ਵਿੱਚ ਚੌਂਗਟੀ ਚੌਂਕ ਦੇ ਨੇੜੇ ਜਿੱਥੇ ਬਣੇ ਅੰਬੇਦਕਰ ਨਗਰ ਦੇ ਵਿੱਚ ਲੋਕਾਂ ਦੇ ਵਿੱਚ ਚਿੰਤਾ ਦਾ ਮਾਹੌਲ ਹੈ ਦੱਸਦੀ ਕਿ ਇੱਥੇ 800 ਦੇ ਕਰੀਬ ਘਰਾਂ ਨੂੰ ਗिराਇਆ ਜਾਣਾ ਜਿਸ ਨੂੰ ਲੈ ਕੇ ਪਾਵਰਕਾਮ ਦੇ ਵੱਲੋਂ 24 ਘੰਟਿਆਂ ਦੇ ਲਈ ਨੋਟਿਸ ਦੇ ਦਿੱਤਾ ਗਿਆ ਇਸ ਤੋਂ ਬਾਅਦ ਪਾਵਰਕਾਮ ਦੇ ਅਧਿਕਾਰੀ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਅਦਾਲਤ ਪਹੁੰਚਣਗੇ ਤਾਂ ਪਾਵਰਕਾਮ ਦਾ ਕਿਹੜਾ ਕਿਹੜਾ ਅੰਬੇਦਕਰ ਨਗਰ ਦੇ ਵਿੱਚ 65 ਇੱਕੜ ਸੰਪਤੀ ਪਾਵਰਕਾਮ ਦੀ ਹੈ ਜਿਸ ਤੇ ਲੋਕਾਂ ਨੇ ਕਬਜ਼ਾ ਕੀਤਾ ਹੈ ਉਥੇ ਹੀ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਉਹ ਕਰੀਬ 20 ਸਾਲਾਂ ਤੋਂ ਇੱਥੇ ਰਹਿ ਰਹੇ ਨੇ ਆਪਣੇ ਘਰ ਖਾਲੀ ਨਹੀਂ ਕਰਨਗੇ ਥੋਂ ਨਹੀਂ ਜਾਣਗੇ ਉਨਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਘਰਾਂ ਨੂੰ ਬਚਾਇਆ ਜਾਵੇ ਇਲਾਕੇ ਦੇ ਵਿੱਚ 4000 ਦੇ ਕਰੀਬ ਲੋਕ ਰਹਿੰਦੇ ਨੇ ਤੇ ਜੇਕਰ ਘਰ ਡਿੱਗਦੇ ਨੇ ਤਾਂ ਬੱਚੇ ਕਿੱਥੇ ਜਾਣਗੇ ਦੱਸ ਜਿਏ ਕਿ ਪਾਵਰਕਾਮ ਦੇ ਬੋਲੋਂ ਇਸ ਜ਼ਮੀਨ ਦੇ ਉੱਤੇ ਮਾਲਕਾਨਾ ਹੱਕ ਦੇ ਲਈ 2003 ਦੇ ਵਿੱਚ ਕੇਸ ਲਗਾਇਆ ਗਿਆ ਸੀ 2019 ਦੇ ਵਿੱਚ ਅਦਾਲਤ ਨੇ ਪਾਵਰਕਾਮ ਦੇ ਹੱਕ 'ਚ ਫੈਸਲਾ ਦਿੱਤਾ ਇਸ ਤੋਂ ਬਾਅਦ ਵੀ ਅੱਜ ਤੱਕ ਜ਼ਮੀਨ ਖਾਲੀ ਨਹੀਂ ਹੋ ਸਕੀ ਤੇ ਹੁਣ ਪਾਵਰਕਾਮ ਨੇ ਅਦਾਲਤ ਦੇ ਆਦੇਸ਼ ਦੇ ਮਾਮਲੇ ਦੇ ਵਿੱਚ ਹੁਣ 27 ਅਕਤੂਬਰ ਨੂੰ ਜਲੰਧਰ ਸਥਿਤ ਸਿਵਲ ਜੱਜ ਇਹ ਅਦਾਲਤ ਦੇ ਵਿੱਚ ਪੁਲਿਸ ਦੇ ਖਿਲਾਫ ਮਾਮਲਾ ਦਰਜ ਕਰਨ ਦਾ ਫੈਸਲਾ ਲਿਆ ਹੋਣੀਆਂ ਮੈਂ ਬੇਦਰਨਗਰ ਕੀ ਵਾਸੀ ਹਾਂ ਸਨ 99 ਕੀ ਹਾਂ ਰਹਿਣੇ ਵਾਲੀ ਹਾਂ 99 ਤੋਂ ਮੈਂ ਇੱਥੇ ਰਹਿ ਰਹੀ ਆ 99 ਤੋਂ ਇੱਥੇ 30 40 ਘਰ ਸੀ ਜਦੋਂ ਇੱਥੇ ਵਸਿੰਦਾ ਹੋਇਆ ਸੀ ਹੁਣ ਸਾਡੇ 4-5 ਤੋਂ 8-6 ਘਰ ਹੋ ਚੁੱਕਾ ਆ ਵੀ ਅਸੀਂ ਇੱਥੋਂ ਨਹੀਂ ਜਾਣਾ ਪਹਿਲੋ ਪਾਵਰ ਕੱਟਦੇ ਸੀ ਵੀ ਜਦੋਂ ਪਹਿਲੇ 30 40 ਘਰ ਵਸਦੇ ਸੀਗੇ ਉਦੋਂ ਪਾਵਰ ਕੱਟਨੇ ਨਹੀਂ ਟਾਲਿਆ ਵੀ ਚਲੋ ਜੇ ਵਸਿੰਦਾ ਵਸਿੰਦੇ ਰਹਿਣ ਹੁਣ ਲੋਕਾਂ ਨੇ ਇੰਨਾ ਘਰ ਬਣਾ ਲਿਆ ਅਸੀਂ ਸਾਰੀ ਉਮਰ ਦਿੱਤੇ ਉੰਜ ਹੀ ਲਾਤੀ ਆ ਕਮਾ ਕੇ ਪੂਰੀ ਉਮਰ ਦੀ ਪੂੰਜੀ ਲਾਈ ਅਸੀਂ ਕਮਾ ਕੇ ਇੱਥੇ ਹੁਣ ਅਸੀਂ ਕਿੱਥੇ ਜਾਣਾ ਹੈ ਅਸੀਂ ਤਾਂ ਜਾ ਮਰਾਂਗੇ ਤੇ ਜਾ ਮਾਰਾਂਗੇ ਸਾਡਾ ਇਹ ਹੀ ਦੁਨੀਆ ਉਤਾਰੂ ਹੈ ਮਰਨ ਮਰਾਂ ਤੇ ਅੱਬ ਕਿਤਨੇ ਗਰੇ 800 ਕਾਰੇ ਟੋਟਲ ਪਬਲਿਕ ਬਹੁਤ ਹੈ ਹਜ਼ਾਰ ਤੋਂ ਜ਼ਿਆਦਾ ਦੁਨੀਆ ਹੋ ਚੁੱਕੀ ਹੈ ਇੱਥੇ ਕੱਲ ਵੀ ਮੀਡੀਆ ਆਈ ਸੀ ਪਰਸੋ ਵੀ ਆਏ ਸੀਗੇ ਵੀ ਬਹੁਤ ਦੁਨੀਆ ਸ਼ੁੱਕਰਵਾਰ ਤੋਂ ਨਾਲ ਸਾਨੂੰ ਕੱਢਾ ਪਹਿਲਾਂ ਸਾਨੂੰ ਦੱਸਿਆ ਨਹੀਂ ਵੀ ਤੁਹਾਡਾ ਨੋਟ ਨਿਕਲ ਗਿਆ ਤਿੰਨ ਤਰੀ ਦਾ ਨੋਟਿਸ ਆਇਆ ਸਾਨੂੰ ਸ਼ੁੱਕਰਵਾਰ ਨੂੰ ਤਲਾਹ ਕਰਕੇ ਗਿਆ ਵੀ ਤੁਸੀਂ ਮੱਲਾ ਕਾਲੀ ਕਰ ਦਿਓ 3 ਘੰਟੇ 3 ਘੰਟੇ ਦੇ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਥੇ ਪੁਲਿਸ ਆਣੀ ਹੈ ਜੋ ਕੋਸ਼ਣਾ ਵੀ ਅਸੀਂ ਇੰਨੇ ਕੇ ਪਰੇਸ਼ਾਨ ਸੀ ਅਸੀਂ ਫੇਰ ਵੀ ਆਪਣੀ ਜਿੱਥੇ ਮੰਤਰੀਆਂ ਤੱਕ ਸਾਡੀ ਪਹੁੰਚ ਸੀ ਅਸੀਂ ਸਾਰਿਆਂ ਕੋਗੇ ਸਾਰਿਆਂ ਤੁਹਾਨੂੰ ਦਿਲਾ ਚਾਇਤਾ ਵੀ ਤੁਸੀਂ ਜਿੱਥੇ ਬੈਠੇ ਹੋ ਬੈਠੇ ਰਹੋ ਪਰ ਸਾਡੀ ਭਗਵਾਨਤਮਾਨ ਨੂੰ ਇਹ ਹੀ ਹੱਥ ਜੋੜ ਕੇ ਬੇਨਤੀ ਆ ਵੀ ਅਸੀਂ 30 35 35 ਸਾਲ ਤੋਂ ਉੱਥੇ ਬਸੇ ਆ 50 ਸਾਲ ਤੋਂ ਵੀ ਦੁਨੀਆ ਇੱਥੇ ਰਹਿ ਰਹੀ ਆ ਵੀ ਇੱਥੇ ਹੀ ਰਹਿਣ ਦੇ ਦਿਨ ਵੀ ਗਰੀਬ ਜਨਤਾ ਨੂੰ ਨਾ ਉਜਾੜੋ ਵੀ ਜੇ ਤੁਸੀਂ ਗੋਇਚੇ ਵੀ ਜਾਣੇ ਅਸੀਂ ਤੁਹਾਡੀ ਜ਼ਮੀਨ ਦੀ ਆਗਰੀਆਂ ਜੇ ਤੁਸੀਂ ਇੱਥੇ ਕੀਮਤ ਪਾਣਾ ਚਾਹੁੰਦੇ ਹੋ ਇਸ ਪ੍ਰਾਉਂਡ ਦੀ ਅਸੀਂ ਤੁਹਾਨੂੰ ਪੈਸਾ ਭਰਨ ਨੂੰ ਤਿਆਰ ਆ ਪਰ ਸਾਨੂੰ ਇੱਥੋਂ ਗਰੀਬ ਜਨਤਾ ਨੂੰ ਨਾ ਟਾਲਿਆ ਜਾਵੇ ਜੇ ਪਹਿਲੇ ਵੀ ਕੇਸ ਹੋਏ ਤੇ ਆਪ ਹਾਰ ਗਏ ਤੇ ਨਹੀਂ ਅਸੀਂ ਦੋ ਕੇਸ ਜਿੱਤੇ ਐ ਤਿੰਨ ਕੇਸ ਜਿੱਤੇ ਆ ਹੁਣ ਦਾ ਹੀ ਕੋਰਟ ਚੋਂ ਤਿੰਨ ਕੇਸ ਜਿੱਤੇ ਸੀ ਅਸੀਂ ਇਸ ਵਾਰੀ ਕੇਸ ਚੋਂ ਹਾਰ ਗਏ ਫਿਰ ਵੀ ਤੁਹਾਡੇ ਬੰਦੇ ਨੇ ਬਹੁਤ ਕੋਸ਼ਿਸ਼ ਕੀਤੀ ਐ ਵੀ ਚਲੋ ਨਹੀਂ ਗਏ ਜਾਂ ਹੁਣ ਵੀ ਭੱਜੇ ਅਸੀਂ ਸਾਰੇ ਵੀ ਅਸੀਂ ਇੱਥੇ ਜਿਹੜਾ ਵੀ ਕੋਈ ਮੰਤਰੀ ਆਂਦਾ ਸੀ ਵੋਟਾਂ ਦੇ ਟਾਈਮ ਤੇ ਸਾਨੂੰ ਇਹੀ ਕਹਿੰਦੇ ਸੀ ਤੁਸੀਂ ਇਸ ਮੁਹੱਲੇ ਤੋਂ ਅਸੀਂ ਤੁਹਾਡੇ ਨਾਲ ਆ ਪਾਵਰ ਕਮ ਕਹਤੀ ਹੈ ہماری ਜਗਾ ਹੈ ਤਾਂ ਹਮ ਕਹਤੇ ਹਮਾਰੀ ਹੈ ਪਾਵਰ ਕਮ ਪਹਿਲੇ ਕਿਉਂ ਨਹੀਂ ਉઠી ਪਾਵਰ ਕਮ ਕਿਉਂ ਬੈਠੀ ਸੀ ਪਾਵਰ ਕਮ ਨੇ ਪਹਿਲੇ ਕਿਉਂ ਨਹੀਂ ਉਠਾਲਾ ਬੀ ਮੀਟਰ ਕਿਉਂ ਲਗਵਾ ਕੇ ਦੀ ਹਮੇ ਕਿਉਂ ਵਾਟਰ ਸਪਲਾਈ ਦਿੱਤੀ ਕਿਉਂ ਸਾਨੂੰ ਇੱਥੇ ਬਿਜਲੀ ਦਾ ਵਿਭਾਗ ਹਿੱਤਾ ਕਿਉਂ ਪਾਣੀ ਦਿੱਤਾ ਕਿਉਂ ਇੱਥੇ ਗ੍ਰਾਂਟ ਦਿੱਤੀ ਆ ਇੱਥੇ ਪੂਰੇ ਦਿੱਤੋਗੜ 40 ਪਿਆ ਜਿਸਟੈਂਟ ਗਰਾਟ ਮਿਲੀ ਆਵਾਜ਼ ਯੋਜਨਾ ਹੁਣੇ ਹੀ ਮਿਲੀ ਆ ਪੰਜਾਬ ਚੜੀ ਕਸਟਕਾਰਾਂ ਨੂੰ ਆਵਾਜ਼ ਯੋਜਨਾ ਹਾਂਜੀ ਮਿਲੀ ਇੱਥੇ ਕਿਉਂ ਦਿੱਤੀ ਜਾਣ ਪਤਾ ਸੀ ਬਈ ਪਾਵਰ ਕਾਮ ਦੀ ਜਗਾ ਤੁਸੀਂ ਕਿਉਂ ਦਿੱਤੀ ਹੈ ਨਹੀਂ رجسٹੀ ਨਹੀਂ ਆ ਪਰ ਵੈਸੇ ਆ ਹਮਨੇ ਮੋਲ ਲੈ ਰੱਖੀ ਆ ਕਚਹਿਰੀਓ ਹਮਨੇ ਜੈਸੇ ਯਹਾਂ ਪੇ ਕੋਈ ਰਹਤਾ ਤਾਂ ਪ੍ਰਾਪਰਟੀ ਹਮਨੇ ਮੋਲ ਲਈ ਆ सन 84 में हमने प्रॉपर्टी ली है यहां पे आके पहले भी ऐसी माहौल बना था जिलंदर शहर में लोग ना जानते होंगे नहीं हमारे में तो ये पहला चांस है एक बार ही मकान को डारे हैं मकान डारे हैं आप तो थोड़े मकान होते घर का कटती है 800 बाद दी किथे जाएगी दुनिया छोटे-छोटे बच्चे लेके किथे जाओगी सर अच्छी नहीं जाना गुरुद्वारों ਨੂੰ ਗਰੰਟਾ ਹੈ ਮੰਦਰ ਨੂੰ ਗਰੰਟਾ ਹੈ ਪੀਰਾ ਫਕੀਰਾ ਨੂੰ ਗਰੰਟੀ ਦਿੱਤੀਆਂ ਨਾ ਦੋਵੇਂ ਤੁਸੀਂ ਜੇ ਮੈਂ ਲਟਾ ਨਹੀਂ ਸੀ ਸੜਕਾਂ ਤੁਸੀਂ ਬਣਾ ਕੇ ਸਭ ਕੁਝ ਕਰਕੇ ਹੁਣ ਤੂੰ ਹੀ ਕਰੇ ਹਵਾਦੀ ਠਾਲ ਰਹੀ ਹੈ ਪਰ ਅਸੀਂ ਇੱਥੋਂ ਨਹੀਂ ਜਾਣਾ ਅਸੀਂ ਇੱਥੇ ਹੀ ਬਸਣਾ ਹੈ ਪ੍ਰਸ਼ਾਸਨ ਕੋਈ ਕਾਰਵਾਈ ਕਰਨੇ ਆਤਾ ਤਾਂ ਹਮ ਹਮ ਹੁਣ ਕੇ ਅੱਗੇ ਹੋਏਗੇ ਮਰਨੇ ਕੇ ਲਈ ਤਿਆਰ ਹੈ ਦੁਨੀਆ ਕਾਮ ਛੋੜ ਰੱਖਾ ਮਰਨੇ ਕੇ ਲਈ ਤਿਆਰ ਹਮ ਮਰ ਜਾਵਾਂਗੇ ਮੱਲਾ ਅੰਨੇ ਛੋੜ ਕੇ ਬਿਲਕੁਲ ਨਹੀਂ ਜਾਣਾ ਕਹੀਂ ਤੇ ਵੀ ਨਹੀਂ ਜਾਣਾ 33 ਸਾਲ ਸਾਨੂੰ ਹੋ ਗਿਆ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਦੀਆਂ ਰਿੰਗਾਂ ਲਾਲਾ ਇੱਥੇ ਲਾਤੀ ਹੁਣ ਅਸੀਂ ਕਿੱਥੇ ਜਾਵਾਂਗੇ ਠੀਕ ਹੈ ਰਾਜ ਰਾਨੀ ਕਿਆ ਕਹਿਣਾ ਚਾਹਤੇ ਕੱfte ਰਹ ਰਹੇ ਆ ਅਸੀਂ 60 ਸਾਲ ਦੀ ਸਾਨੂੰ ਜਾਣੀ 50 ਬੱਚੇ ਬਾਅਦ ਤੇ ਜਰਮਿਆਂ ਚੱਲ ਜੇ 50 50 ਸਾਲ ਦੇ ਸਾਡੇ ਬੱਚੇ ਹੀ ਸਮਝਣ ਲਾ ਹੋ ਗਿਆ ਕਿੰਨਾ ਚਿਰ ਹੋ ਗਿਆ ਇਥੇ ਕੋਈ ਰੌਲਾ ਨਹੀਂ ਸੀਗਾ ਉਹਨਾਂ ਨੇ ਬਿਲਕੁਲ ਉਹਨਾਂ ਨੇ ਛੱਡੀ ਸੀ ਜਗਾ ਵੀ ਲੈਨ ਬਣ ਗਈ ਆ ਵੀ ਤਾਰਾ ਹੈਗੀਆਂ ਅਸੀਂ ਨਹੀਂ ਕੁਛ ਵੀ ਕੰਮ ਕਰਨਾ ਹੈਗਾ ਮਕਾਨ ਮੈਂ ਪਾਇਆ ਸਭ ਤੋਂ ਪਹਿਲਾ ਮੇਰਾ ਮਕਾਨ ਮੇਰਾ ਮਕਾਨ ਦੇਖਦੇ ਕਿ ਦੁਨੀਆ ਨੇ ਸਾਰਿਆਂ ਨੇ ਪਾਇ ਮਕਾਨ ਇੱਟਾਂ ਦੇ ਕੱਚੇ ਪਾਇ ਮਕਾਨ ਕੱਚੇ ਇੱਟਾਂ ਨਾਲ ਲਿਪ ਲਿਪ ਕੇ ਬਣਾਏ ਫਿਰ ਸਾਨੂੰ ਗ੍ਰਾਂਟ ਮਿਲੀ ਗ੍ਰਾਂਟ ਲਈ ਅਸੀਂ ਪਤੀ ਪਤੀ 25 ਰੁਪਈਆ ਸਾਨੂੰ ਦਵਾਇਆ ਕਾਲੀਆ ਸਾਹਿਬ ਨੇ ਡੈਡੀ ਨੇ ਉਹ ਤੋਂ ਬਾਅਦ ਸਾਨੂੰ ਹੁਣ ਲੱਖ ਲੱਖ ਮਿਲਿਆ 2-2 2.5 ਲੱਖ ਰੁਪਈਆ ਮਿਲਿਆ ਕੋਈ ਇਦਾਂ ਦੀ ਗੱਲ ਨਹੀਂ ਸੀ ਆ ਹੁਣ ਇਹਨਾਂ ਨੇ ਨਾ ਜਿਹੜਾ ਕਿੰਨੇ ਚਿਰ ਵਿੱਚ ਸਾਨੂੰ ਆ ਕੇ ਕਹਿੰਦਾ ਵੀ ਕਿਸੇ ਵੀ ਚੱਲਦਾ ਦੋ ਵਾਰੀ ਕਿਸੇ ਵੀ ਜਿੱਤ ਗਏ ਅਸੀਂ ਦੋ ਵਾਰੀ ਜਿੱਤੇ ਹਾਂ ਤੋਂ ਪਾਵਰ ਕਾਮ ਹਾਂਜੀ ਕਿਸ ਜਿੱਤੇ ਦੋ ਵਾਰੀ ਨਵੇਂ ਸ਼ਹਿਰੋਂ ਜਿੱਤੇ ਆ ਫਿਰ ਬਾਕੀ ਸਾਰਾ ਮਤਲਬ ਹੈ ਕੋਈ ਗੱਲ ਨਹੀਂ ਸੀ ਹੈਗੀ ਉਹਨੇ ਨਾਲ ਆ ਕੇ ਇੱਕ ਦਮ ਸਾਨੂੰ ਕਹਿਤਾ ਕਿ ਸਵਾਨ ਚੱਕਰ ਉਸੇ ਢਾਗਣਾ ਕਿੱਦਾਂ ਚਲ ਜਾਈਏ ਇਥੇ ਬੱਚੇ ਮਰੂਗੇ ਸਾਡੇ ਅਸੀਂ ਮਰਾਂਗੇ ਮੋਰੇ ਹੋ ਕੇ ਜਗਾ ਨਹੀਂ ਛੱਡਣੀ ਅਸੀਂ ਜੈਸੇ ਦੇਖਦੇ ਹੋ ਕਿ ਬਿਜਲੀ ਦੇ ਮੀਟਰ ਲਗਾਏਗੇ ਹਮੇਂ ਕਰ ਲਗੇ ਪਾਣੀ ਸਾਰਾ ਕੁਝ ਗਾਂਟਾ ਨਹੀਂ ਮਿਲਿਆ ਸਾਨੂੰ ਬਾਕੀ ਅਸੀਂ ਜਗਾ ਨਹੀਂ ਛੱਡ ਸਕਦੇ ਅਸੀਂ ਇਹੀ ਹੱਥ ਜੋੜਦੇ ਆ ਉਹਨਾਂ ਦੇ ਮੋਰੇ ਜਿਨ੍ਹਾਂ ਨੇ ਕੰਮ ਕੀਤਾ ਸਭ ਤੋਂ ਕਿਸ਼ਤਾਂ ਲੈ ਲੈਣ ਤੇ ਜਗਾ ਨਹੀਂ ਛੱਡ ਅਸੀਂ ਹਾਂ ਅਸੀਂ ਪੈਸਾ